ਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੂੰ ਸਿੱਖਾਂ ਨੇ ਸਵਾਲ ਕੀਤਾ, ਕਹਿੰਦੇ ਮਹਾਰਾਜ ਕਿਰਪਾ ਕਰੋ, ਸਾਡੇ ਮਨ ਵਿੱਚ ਕਿਸੇ ਪ੍ਰਤੀ ਨਫ਼ਰਤ ਨਾ ਰਵੇ, ਸਾਡੇ ਮਨ ਵਿੱਚ ਕਿਸੇ ਪ੍ਰਤੀ ਈਰਖਾ ਨਾ ਰਵੇ, ਸਾਡੇ ਮਨ ਵਿੱਚ ਕਿਸੇ ਪ੍ਰਤੀ ਭੇਦ ਭਾਵ ਵਿਤਕਰਾ ਨਾ ਰਵੇ, ਉਹਦੇ ਵਾਸਤੇ ਕੀ ਕਰਨਾ ਪਏਗਾ? ਮਹਾਰਾਜ ਨੇ ਕਿਹਾ ਉਹਦੇ ਵਾਸਤੇ ਤੁਹਾਨੂੰ ਪ੍ਰਮਾਤਮਾ ਦੀ ਵਿਆਪਕਤਾ ਦਾ ਅਹਿਸਾਸ ਕਰਨਾ ਪਏਗਾ। ਕਹਿੰਦੇ ਮਹਾਰਾਜ ਉਹ ਕਿੱਦਾਂ ਹੋਏਗਾ? ਕਹਿੰਦੇ ਉਹਦੇ ਵਾਸਤੇ ਤੁਹਾਨੂੰ ਅੰਮ੍ਰਿਤ ਵੇਲੇ ਤੱਕ ਪਹੁੰਚ ਕਰਨੀ ਪਏਗੀ। ਜਦੋਂ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਚੌਂਕੜਾ ਮਾਰ ਕੇ ਪਿਆਰ ਵਿੱਚ ਭਿੱਜ ਕੇ ਰੱਬ ਦੀ ਕੀਰਤੀ ਨਾਲ ਜੁੜੋਗੇ ਨਾ, ਰੱਬ ਦੇ ਗੁਣਾਂ ਦਾ ਗਾਇਨ ਕਰੋਗੇ, ਇੱਕ ਦਿਨ ਆਏਗਾ ਤੁਹਾਨੂੰ ਰੱਬ ਦੀ ਵਿਆਪਕਤਾ ਦਾ ਅਹਿਸਾਸ ਹੋਏਗਾ। ਰੱਬ ਦੀ ਵਿਆਪਕਤਾ ਦਾ ਅਹਿਸਾਸ ਹੀ ਤੁਹਾਨੂੰ ਨਫ਼ਰਤ, ਈਰਖਾ, ਵਿਤਕਰੇ ਤੇ ਭੇਦਭਾਵ ਤੋਂ ਦੂਰ ਕਰੇਗਾ। ਸਾਹਿਬ ਗੁਰੂ ਨਾਨਕ ਪਾਤਸ਼ਾਹ ਦੇ ਬਚਨ ਜਪਜੀ ਸਾਹਿਬ ਦੀ ਬਾਣੀ ਦੇ ਅੰਦਰ ਕਹਿੰਦੇ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ, ਨਾਨਕ ਇਵੇਂ ਜਾਣੀਐ ਸਭ ਆਪੇ ਸਚਿਆਰ। ਜਦੋਂ ਤੁਹਾਨੂੰ ਸਾਰੇ ਦੇ ਅੰਦਰੋਂ ਪ੍ਰਮਾਤਮਾ ਦਿਸਿਆ, ਤੁਹਾਡੇ ਅੰਦਰ ਕਿਸੇ ਪ੍ਰਤੀ ਈਰਖਾ ਨਫ਼ਰਤ ਨਹੀਂ ਰਹੇਗੀ। ਜਦੋਂ ਅਸੀਂ ਬਾਬਾ ਫਰੀਦ ਜੀ ਦੇ ਬਚਨ ਪੜ੍ਹਦੇ ਹਾਂ, ਬਾਬਾ ਫਰੀਦ ਜੀ ਕਹਿੰਦੇ ਮੈਂ ਕਦੇ ਕਿਸੇ ਦੀ ਨਿੰਦਿਆ ਨਹੀਂ ਕਰਦਾ, ਮੈਂ ਕਦੇ ਕਿਸੇ ਨੂੰ ਕੋਝਾ ਬਚਨ ਨਹੀਂ ਬੋਲਦਾ, ਮੈਂ ਕਦੇ ਕਿਸੇ ਪ੍ਰਤੀ ਕੜਵੇ ਬਚਨ ਆਪਣੀ ਜ਼ਬਾਨ ਤੇ ਨਹੀਂ ਲੈ ਕੇ ਆਉਂਦੇ। ਪਤਾ ਕਿਉਂ? ਕਿਉਂਕਿ ਹਰੇਕ ਦੇ ਅੰਦਰ ਪ੍ਰਮਾਤਮਾ ਵਾਹਿਗੁਰੂ ਦੀ ਝਲਕ ਪੈਂਦੀ ਆ। ਮਨ ਆਵਾਜ਼ ਦਿੰਦਾ, ਸਾਰਿਆਂ ਦੇ ਅੰਦਰ ਤਾਂ ਰੱਬ ਬੈਠਾ, ਫਰੀਦਾ ਫਿਰ ਕਿਹਨੂੰ ਮਾੜਾ ਬੋਲੇਗਾ? ਬਾਬਾ ਜੀ ਦੀ ਬਾਣੀ ਦੇ ਬਚਨ ਕਹਿੰਦੇ, ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਹੇ, ਮੰਦਾ ਕਿਸਨੋ ਆਖੀਐ ਜਾਂ ਤਿਸ ਬਿਨ ਕੋਇ ਨਾਹੀ। ਕਹਿੰਦੇ ਕਿਹਨੂੰ ਮਾੜਾ ਕਹੀਏ, ਜਦੋਂ ਸਾਰਿਆਂ ਦੇ ਅੰਦਰ ਉਹੀ ਬੈਠਾ ਹੋਇਆ ਹੈ, ਫਿਰ ਕਿਸੇ ਨੂੰ ਤਾਂ ਮਾੜਾ ਕਹਿਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਪਰ ਇਹ ਕਦੋਂ ਹੋਏਗਾ? ਜਦੋਂ ਮਹਾਰਾਜ ਜੀ ਕਹਿੰਦੇ ਤੁਹਾਨੂੰ ਪ੍ਰਮਾਤਮਾ ਦੀ ਵਿਆਪਕਤਾ ਦਾ ਅਹਿਸਾਸ ਹੋਏਗਾ। ਇੱਕ ਬੇਨਤੀ ਸਮਝਿਓ ਪਿਆਰੇ ਜੀ, ਰੱਬ ਦੀ ਵਿਆਪਕਤਾ ਦਾ ਅਹਿਸਾਸ ਕਰਨਾ ਹੀ ਪਿਆਰ ਏਕਤਾ ਤੱਕ ਸਾਨੂੰ ਲੈ ਕੇ ਜਾਏਗਾ। ਬੜੇ ਪਿਆਰ ਨਾਲ ਸੁਣਿਓ। ਇਹ ਨਹੀਂ ਕਿ ਅਸੀਂ ਸੁਣਦੇ ਨਹੀਂ ਹਾਂ, ਇਹ ਨਹੀਂ ਕਿ ਅਸੀਂ ਬੋਲਦੇ ਨਹੀਂ ਗਾ ਕਿ ਰੱਬ ਸਰਬ ਵਿਆਪਕ ਆ। ਇੱਕ ਸੁਣਨਾ ਇੱਕ ਬੋਲਣਾ ਹੋਰ ਗੱਲ ਆ, ਪਰ ਉਸ ਵਿਆਪਕਤਾ ਨੂੰ ਮਹਿਸੂਸ ਕਰਨਾ ਇਹ ਹੋਰ ਗੱਲ ਆ। ਸਮਝੋ ਬੜੇ ਪਿਆਰ ਦੇ ਨਾਲ। ਸੱਸ ਵੀ ਗੁਰਦੁਆਰਾ ਸਾਹਿਬ ਆ ਰਹੀ ਆ, ਨਿਤਨੇਮ ਕਰ ਰਹੀ ਆ, ਨੂੰਹ ਵੀ ਗੁਰਦੁਆਰਾ ਸਾਹਿਬ ਆ ਰਹੀ ਆ, ਨਿਤਨੇਮ ਕਰ ਰਹੀ ਆ। ਸੱਸ ਵੀ 1 ਘੰਟਾ ਕਥਾ ਸੁਣਦੀ, ਨੂੰਹ ਵੀ 1 ਘੰਟਾ ਕਥਾ ਸੁਣਦੀ ਆ। ਸੱਸ ਵੀ 1 ਘੰਟਾ ਸਹਿਜ ਪਾਠ ਕਰਦੀ, ਨੂੰਹ ਵੀ 1 ਘੰਟਾ ਸਹਿਜ ਪਾਠ ਕਰਦੀ ਆ। ਸੱਸ ਵੀ 1 ਘੰਟਾ ਜੋੜੇ ਝਾੜਨ ਭਾਂਡੇ ਮਾਂਜਣ ਦੀ ਸੇਵਾ ਕਰਦੀ ਆ, ਨੂੰਹ ਵੀ 1 ਘੰਟਾ ਜੋੜੇ ਝਾੜਨ ਤੇ ਭਾਂਡੇ ਮਾਂਜਣ ਦੀ ਸੇਵਾ ਕਰਦੀ ਆ।
ਦੋਨਾਂ ਨੇ ਬਰਾਬਰ ਤੇ ਆਪਣੇ ਧਰਮ ਦਾ ਕਰਮ ਕੀਤਾ, ਪਰ ਹੈਰਾਨੀ ਦੀ ਗੱਲ ਇਹ ਵੇ, ਦੋਨੋਂ ਜਣੀਆਂ ਇੱਕ ਦੂਜੇ ਨੂੰ ਬਰਦਾਸ਼ਤ ਨਹੀਂ ਕਰਦੀਆਂ ਪਈਆਂ। ਦੋਨਾਂ ਨੂੰ ਇਸ ਗੱਲ ਦੀ ਸਮਝ ਹੀ ਨਹੀਂ ਪਈ। ਜ਼ਹਿ ਜ਼ਹਿ ਪੇਖੋਂ ਤੈਂ ਹਜ਼ੂਰ ਦੂਰ ਕਤਹੋਂ ਨਾ ਜਾਈ, ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਜਿੱਦਣ ਸਮਝ ਆ ਗਈ ਸੱਸ ਨੂੰ ਮੇਰੀ ਨੂੰਹ ਦੇ ਅੰਦਰ ਵੀ ਰੱਬ ਬੈਠਾ, ਨੂੰਹ ਨੂੰ ਸਮਝ ਆ ਗਈ ਮੇਰੀ ਸੱਸ ਦੇ ਅੰਦਰ ਵੀ ਰੱਬ ਬੈਠਾ, ਉਦਣ ਆਪਣੇ ਆਪ ਹੀ ਮਾਂ ਧੀ ਵਾਲਾ ਪਿਆਰ ਬਣੇਗਾ, ਘਰ ਦੇ ਝਗੜੇ, ਘਰ ਦੇ ਕਲੇਸ਼ ਖਤਮ ਹੋ ਜਾਣਗੇ। ਮਹਾਰਾਜ ਨੇ ਕਿਹਾ ਉਹਦੀ ਵਿਆਪਕਤਾ ਨੂੰ ਮਹਿਸੂਸ ਕਰੋ, ਉਹਦੀ ਵਿਆਪਕਤਾ ਦਾ ਅਹਿਸਾਸ ਤੁਹਾਨੂੰ ਸੰਸਾਰ ਵਿੱਚ ਮਾੜਾ ਕਰਮ ਕਰਨ ਤੋਂ ਰੋਕੇਗਾ। ਕਿ ਬੇਨਤੀ ਸਮਝਿਓ, ਬਾਬਾ ਕਬੀਰ ਜੀ ਨੇ ਇੱਕ ਬਚਨ ਬੜਾ ਪਿਆਰਾ ਕਿਹਾ। ਕਹਿੰਦੇ ਇੱਕ ਦਿਨ ਅਸੀਂ ਇੱਕ ਬਗੀਚੀ ਵਿੱਚ ਗਏ, ਉਸ ਬਗੀਚੀ ਵਿੱਚ ਇੱਕ ਮਾਲਣ ਫੁੱਲ ਤੋੜ ਰਹੀ ਸੀ, ਇੱਕ ਮਾਲਣ ਪੱਤੇ ਤੋੜ ਰਹੀ ਸੀ। ਮੈਂ ਪੁੱਛਿਆ ਕਿਉਂ ਕਰ ਰਹੇ ਹੋ? ਕਹਿੰਦੇ ਜੀ ਫੁੱਲਾਂ ਦੀ ਮਾਲਾ ਬਣਾਵਾਂਗੇ, ਭਗਵਾਨ ਦੇ ਗਲ ਵਿੱਚ ਪਾਉਣੀ ਹੈ, ਪੱਤਿਆਂ ਦੀ ਮਾਲਾ ਬਣਾਵਾਂਗੇ, ਮੰਦਰ ਵਿੱਚ ਜਿਹੜਾ ਭਗਵਾਨ ਸਥਾਪਿਤ ਕੀਤਾ ਉਹਦੇ ਗਲ 'ਚ ਪਾਉਣੀ ਆ। ਬਾਬਾ ਕਬੀਰ ਜੀ ਕਹਿੰਦੇ ਮੈਂ ਕਿਹਾ ਭੋਲੀਏ ਮਾਲਣੇ, ਉਹ ਪਰਮਾਤਮਾ ਤਾਂ ਫੁੱਲਾਂ ਵਿੱਚ ਬੈਠਾ ਜਿਸ ਪਰਮਾਤਮਾ ਨੂੰ ਤੂੰ ਮੂਰਤੀ ਵਿੱਚ ਸਮਝਦੀ ਪਈ ਆ, ਉਹ ਪਰਮਾਤਮਾ ਤਾਂ ਪੱਤਿਆਂ ਵਿੱਚ ਬੈਠਾ ਜਿਹਨੂੰ ਤੂੰ ਮੂਰਤੀ ਵਿੱਚ ਸਮਝਦੀ ਪਈ ਆ। ਇਹਨਾਂ ਪੱਤਰਾਂ ਵਿੱਚੋਂ ਰੱਬ ਵੇਖ, ਇਹਨਾਂ ਮਾਲਾਵਾਂ ਫੁੱਲਾਂ ਵਿੱਚੋਂ ਰੱਬ ਵੇਖ, ਜੇ ਤੂੰ ਉਸ ਪਰਮਾਤਮਾ ਦੇ ਪਿਆਰ ਨੂੰ ਮੰਨਣਾ ਚਾਹੁੰਦੀ ਆ। ਬਾਬਾ ਕਬੀਰ ਜੀ ਦਾ ਬਚਨ ਬੜਾ ਪਿਆਰਾ, ਕਹਿੰਦੇ ਪਾਤੀ ਤੋਰੈ ਮਾਲਣੀ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਓ। ਭੋਲੀ ਮਾਲਣੀਐ ਇਹੋ ਸਤਿਗੁਰ ਜਾਗ ਤਾਹੈ ਦਿਓ। ਜਿੱਦਣ ਸਾਨੂੰ ਉਹਦੀ ਵਿਆਪਕਤਾ ਦਾ ਅਹਿਸਾਸ ਹੋਏਗਾ, ਉਦਣ ਬਾਬੇ ਕਬੀਰ ਜੀ ਦੇ ਬਚਨ ਸਾਡੇ ਤੇ ਲਾਗੂ ਹੋ ਜਾਣਗੇ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਲੋਗਾ ਭਰਮ ਨਾ ਭੁੱਲੋ ਭਾਈ, ਖਾਲਕ ਖਲਕ ਖਲਕ ਮੈਂ ਖਾਲਕ, ਪੂਰ ਰਹਿਓ ਸਰਬ ਠਾਈ। ਜਿੰਨਾ ਚਿਰ ਉਹਦੀ ਵਿਆਪਕਤਾ ਦਾ ਅਹਿਸਾਸ ਨਹੀਂ, ਓਨਾ ਚਿਰ ਧਰਮ ਦੇ ਨਾਂ ਤੇ ਝਗੜੇ ਹੁੰਦੇ ਰਹਿਣਗੇ, ਓਨਾ ਚਿਰ ਅਸੀਂ ਇੱਕ ਦੂਜੇ ਦੇ ਨਾਲ ਲੜਦੇ ਰਹਾਂਗੇ। ਜਿੱਦਣ ਵਿਆਪਕਤਾ ਦਾ ਅਹਿਸਾਸ ਹੋ ਗਿਆ, ਉਦਣ ਸਾਰੇ ਅਸੀਂ ਇੱਕੋ ਹੀ, ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ ਵਾਲਾ ਕਨਸੈਪਟ ਸਮਝ ਜਾਵਾਂਗੇ।